ਪੰਜਾਬ ਦੇ ਹਾਲਾਤ ਇੰਨੇ ਵਿਗੜ ਚੁੱਕੇ ਨੇ ਤੇ ਕਿਤੇ ਤਾਂ ਲੋਕਾਂ ਦੇ ਜਿਹੜੇ ਆ ਨੌਜਵਾਨ, ਉਹਨਾਂ ਦੇ ਪਿੰਡਾਂ ਦੇ ਵਿੱਚ ਆਣ ਕੇ ਕਿਰਚਾਂ ਵੱਜਦੀਆਂ ਨੇ, ਉਹਨਾਂ ਦੇ ਸੱਟਾਂ ਲੱਗਦੀਆਂ, ਫਿਰ ਉਲਟਾ ਹੀ ਉਹਨਾਂ ਨੂੰ ਹਵਾਲਾਤ ਬਾਅਦ 'ਚ ਬੰਦ ਕੀਤਾ ਜਾਂਦਾ।
ਪੁਲਿਸ ਪ੍ਰਸ਼ਾਸਨ ਤੇ ਇੰਨਾ ਦਬਾਅ ਪਾਇਆ ਵੀ ਬੰਦਾ ਬਿਨਾਂ ਮੈਡੀਕਲ ਤੋਂ, ਬਿਨਾਂ FIR ਤੋਂ ਹਵਾਲਾਤ ਦੇ ਵਿੱਚ ਸਲਾਖਾਂ ਦੇ ਪਿੱਛੇ ਦੇ ਦਿੱਤਾ। ਜਦੋਂ ਅਸੀਂ ਆ ਕੇ ਛਡਾਇਆ ਤੇ ਫਿਰ ਉਹਨੂੰ ਮੈਡੀਕਲ ਉਹਦਾ ਕਰਾਉਣ ਭੇਜਿਆ। ਅੱਜ ਵੀ ਮੁੰਡਾ ਜਿਹੜਾ ਵਾ ਹਸਪਤਾਲ ਐਡਮਿਟ ਆ।
ਪੰਜਾਬ ਦੇ ਹਾਲਾਤ ਇੰਨੇ ਵਿਗੜ ਚੁੱਕੇ ਨੇ ਤੇ ਕਿਤੇ ਤਾਂ ਲੋਕਾਂ ਦੇ ਜਿਹੜੇ ਆ ਨੌਜਵਾਨ, ਉਹਨਾਂ ਦੇ ਪਿੰਡਾਂ ਦੇ ਵਿੱਚ ਆਣ ਕੇ ਕਿਰਚਾਂ ਵੱਜਦੀਆਂ ਨੇ, ਉਹਨਾਂ ਦੇ ਸੱਟਾਂ ਲੱਗਦੀਆਂ, ਫਿਰ ਉਲਟਾ ਹੀ ਉਹਨਾਂ ਨੂੰ ਹਵਾਲਾਤ ਬਾਅਦ 'ਚ ਬੰਦ ਕੀਤਾ ਜਾਂਦਾ। ਆਓ, shiromani akali dal ਦੇ ਤੇ ਜ਼ਿਲ੍ਹਾ ਪ੍ਰਧਾਨ ਜਲੰਧਰ ਦੇ ਬਚਿੱਤਰ ਸਿੰਘ ਕੋਹਾੜ ਜੀ ਸਾਡੇ ਨਾਲ ਨੇ, ਆਓ ਗੱਲਬਾਤ ਕਰਦੇ ਹਾਂ। ਧਰਨਾ ਲਾਉਣ ਦੇ ਨਾਲ ਹੀ ਮਸਲੇ ਹੱਲ ਕਿਉਂ ਹੁੰਦੇ ਨੇ ਪੰਜਾਬ 'ਚ?
ਦੇਖੋ, ਬੜੀ ਤਰਾਸਦੀ ਵਾਲੀ ਗੱਲ ਆ ਵੀ ਜਦੋਂ ਦੀ aam aadmi party ਦੀ ਸਰਕਾਰ ਆਈ ਆ, ਇਹਨਾਂ ਨੇ ਕੋਈ ਸਿੱਧਾ ਕੰਮ ਤਾਂ ਕੀਤਾ ਨਹੀਂ। ਦੇਖੋ, ਪੁਲਿਸ ਪ੍ਰਸ਼ਾਸਨ ਤੇ ਇੰਨਾ ਦਬਾਅ ਪਾਇਆ ਵੀ ਬੰਦਾ ਬਿਨਾਂ ਮੈਡੀਕਲ ਤੋਂ, ਬਿਨਾਂ FIR ਤੋਂ ਹਵਾਲਾਤ ਦੇ ਵਿੱਚ ਸਲਾਖਾਂ ਦੇ ਪਿੱਛੇ ਦੇ ਦਿੱਤਾ। ਜਦੋਂ ਅਸੀਂ ਆ ਕੇ ਛਡਾਇਆ ਤੇ ਫਿਰ ਉਹਨੂੰ ਮੈਡੀਕਲ ਉਹਦਾ ਕਰਾਉਣ ਭੇਜਿਆ। ਅੱਜ ਵੀ ਮੁੰਡਾ ਜਿਹੜਾ ਵਾ ਹਸਪਤਾਲ ਐਡਮਿਟ ਆ।
ਤੁਸੀਂ ਖੁਦ ਐਡਵੋਕੇਟ ਹੋ, ਬਹੁਤ ਵੱਡੇ ਗੰਭੀਰ ਆਰੋਪ ਲਗਾ ਰਹੇ ਹੋ ਪੁਲਿਸ ਦੇ ਉੱਤੇ। ਇਦਾਂ ਹੋ ਨਹੀਂ ਸਕਦਾ ਕਿ ਹਵਾਲਾਤ ਦੇ ਵਿੱਚ ਬੰਦ ਕਰ ਦਿੱਤਾ ਹੋਵੇ ਬਿਨਾਂ ਮੈਡੀਕਲ ਤੋਂ।
ਇਦਾਂ ਹੋਇਆ, ਸਾਡੇ ਕੋਲ ਵੀਡੀਓ ਪ੍ਰੂਫ ਆ, ਸਾਡੇ ਕੋਲ ਸਾਰੇ ਪ੍ਰੂਫ ਆ। ਅਸੀਂ SHO ਸਾਹਿਬ ਨੂੰ ਜਿਹੜਾ ਦੇ ਕੇ ਆਏ ਆ। ਇੱਕ ਵੱਡੀ ਕਾਮਯਾਬੀ ਇਹ ਹੋਈ ਆ ਵੀ ਸਾਡੇ ਧਰਨਾ ਲਾਉਣ ਤੋਂ ਪਹਿਲਾਂ ਰਾਤ ਨੂੰ SHO ਜਿਹੜੇ ਮੌਕੇ ਤੇ ਸੀ, ਜਿਨ੍ਹਾਂ ਨੇ ਆਹ ਕੰਮ ਗਲਤ ਕੀਤਾ, ਉਹਨਾਂ ਨੂੰ ਬਦਲ ਦਿੱਤਾ ਗਿਆ ਇੱਥੋਂ। ਨਵੇਂ SHO ਸਾਹਿਬ ਆਏ ਆ, ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਮੈਂ ਸਾਰੀ ਇਨਵੈਸਟੀਗੇਸ਼ਨ ਦੁਬਾਰਾ ਕਰਕੇ ਜੋ ਵੀ ਸਹੀ ਹੈਗਾ ਵਾ ਉਹ ਮੈਂ ਉੱਦਾਂ ਕਰੂੰਗਾ।
ਇਹ ਇੰਨਾ ਜ਼ਿਆਦਾ ਮਤਲਬ ਕਿ ਬਦਲਣ ਦਾ ਕੀ ਰਾਜ ਹੋਊਗਾ ਕਿ SHO ਨੂੰ ਬਦਲਿਆ ਗਿਆ, ਉਹ ਗਲਤ ਕਰ ਰਿਹਾ ਸੀ ਕੁਝ ਜਾਂ ਕੀ ਕਰ?
ਬਿਲਕੁਲ, ਜੇ ਬਦਲਿਆ ਤੇ ਗਲਤੀ ਕਰ ਰਹੇ ਹੋਣਗੇ।
ਤੁਸੀਂ ਸੰਤੁਸ਼ਟ ਵਾ ਇਸ ਚੀਜ਼ ਦੇ ਵਿੱਚ ਕਿ SHO ਦੀ ਬਦਲੀ ਹੋ ਗਈ ਆ, ਕਿ ਹਾਂ ਵੀ ਉਹ ਗਲਤ ਕਰ ਰਿਹਾ ਸੀਗਾ, ਸਹੀ ਕੀਤਾ ਹੈ ਬਿਲਕੁਲ?
ਨਹੀਂ, ਬਦਲੀ ਹੋਣਾ ਕਿਸੇ ਮਸਲੇ ਦਾ ਹੱਲ ਨਹੀਂ ਨਾ ਹੈ, ਕਿਉਂਕਿ ਹਜੇ ਮਸਲਾ ਤਾਂ ਉਵੇਂ ਪੈਂਡਿੰਗ ਆ। ਅਸੀਂ ਤਾਂ ਸੰਤੁਸ਼ਟ ਉਦੋਂ ਹੋਵਾਂਗੇ ਜਦੋਂ ਸਾਨੂੰ ਜਿਹੜਾ ਇਨਸਾਫ ਮਿਲੂਗਾ।
ਘਟਨਾ ਕੀ ਸੀ ਪੂਰੀ, ਮਾਮਲਾ ਕੀ ਸੀਗਾ ਜੀ?
ਇੱਕ ਮੁੰਡੇ ਨੂੰ ਗਿੱਦੜ ਪਿੰਡੀ ਆ ਕੇ ਦੂਸਰੇ ਪਿੰਡ, ਉਸ ਦੇ ਪਿੰਡ ਆ ਕੇ ਦੂਸਰੇ ਪਿੰਡ ਵਾਲਿਆਂ ਨੇ, ਜਿਹੜਾ 3-4 ਕਿਲੋਮੀਟਰ ਪਿੰਡ ਦੂਰ ਆ, 15-20 ਜਣਿਆਂ ਨੇ ਉਹਨੂੰ ਕੁੱਟਿਆ ਤੇ ਉਹਨੂੰ SHO ਸਾਹਿਬ ਉੱਥੋਂ ਲੈ ਕੇ ਆਏ ਛਡਾ ਕੇ, ਆਪ ਆ ਕੇ ਉਹਨੂੰ ਹਵਾਲਾਤ 'ਚ ਦੇ ਦਿੱਤਾ।
ਉਸ ਦੇ ਪਿੰਡ ਹੀ?
ਜਿਨ੍ਹਾਂ ਨੇ ਬੰਦਿਆਂ ਨੇ ਕੁੱਟਿਆ, ਉਹਨਾਂ ਦੇ ਸਿਰ 'ਚ ਸੱਟਾਂ ਮਾਰ ਕੇ ਆਪੇ ਉਹ ਦੇਤਾ ਇੱਥੇ ਮੈਡੀਕਲ, ਇੱਥੇ ਹਸਪੀਟਲ ਲੈ ਕੇ ਉਹਨੂੰ SHO ਸਾਹਿਬ ਨੇ ਉਸੇ ਵੇਲੇ ਦੋ ਬੰਦੇ ਨਾਲ ਬਿਆਨ ਲੈਣ ਭੇਜਤੇ। ਦੇਖੋ, ਕਿੰਨੀ ਹੈਰਾਨੀ ਦੀ ਗੱਲ ਆ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਜਦੋਂ ਦਰਬਾਰ ਸਾਹਿਬ ਗੋਲੀ ਚੱਲੀ, ਉਹਦੀ FIR 6 ਘੰਟੇ ਬਾਅਦ ਚ ਹੋਈ ਤੇ ਇੱਥੇ ਹਜੇ ਬੰਦਾ ਹਸਪਤਾਲ ਨਹੀਂ ਪਹੁੰਚਿਆ ਤੇ ਐਸਐਚਓ ਸਾਹਿਬ ਨੇ ਦੋ ਬੰਦੇ ਮੁਲਾਜ਼ਮ ਭੇਜਤੇ ਉਹਦੇ ਬਿਆਨ ਲੈਣ, ਤੇ ਕਿੱਡੀ ਕਾਹਲੀ ਹੈ ਇਹ। ਦੇਖੋ, aam aadmi party ਦੀ ਸਾਰੇ ਸ਼ਹਿਰ ਤੇ ਇਹ ਕੰਮ ਕਰ ਰਹੇ ਆ, ਇਹਨਾਂ ਨੂੰ ਸੁਧਰ ਜਾਣਾ ਚਾਹੀਦਾ। ਇਹ ਜਿਹੜੀਆਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਜੇ ਤੁਸੀਂ ਇਦਾਂ ਧੱਕਾ ਕਰੋਗੇ।
ਇਹ ਨੌਜਵਾਨ ਅਕਾਲੀ ਦਲ ਦਾ ਵਰਕਰ ਸੀਗਾ ਜਿਹਦੇ ਨਾਲ ਧੱਕਾ ਹੋ ਰਿਹਾ?
ਬਿਲਕੁਲ ਵਰਕਰ ਸੀ, ਸਾਡਾ ਵੋਟਰ ਸੀ।
ਤੁਹਾਡੇ ਕੋਲ ਕੋਈ ਸੀਸੀਟੀਵੀ ਜਾਂ ਸਬੂਤ ਹੈ ਕਿ ਉਹਦੇ ਤੇ ਹਮਲਾ ਹੋਇਆ ਤੁਹਾਡੇ ਵਰਕਰ?
ਬਿਲਕੁਲ ਸੀਸੀਟੀਵੀ ਸਬੂਤ ਹੈਗਾ, ਸਾਰੇ ਸਬੂਤ ਆ ਸੀਸੀਟੀਵੀ ਦੇ। ਜਦੋਂ ਹਮਲਾ ਕਰਦੇ ਉਦੋਂ ਵੀ ਸਬੂਤ ਹੈਗੇ ਨੇ, ਜਦੋਂ ਇੱਥੇ ਹਵਾਲਾਤ 'ਚ ਐਸਐਚਓ ਸਾਹਿਬ ਉਹਨੂੰ ਦਿੰਦੇ ਨੇ ਉਹ ਵੀ ਸਬੂਤ ਹਵਾਲਾਤ ਦੇ ਵੀ ਹੈਗੇ ਨੇ। ਅਸੀਂ ਹੁਣੇ ਐਸਐਚਓ ਸਾਹਿਬ ਨੂੰ ਸਾਰੇ ਸਬੂਤ ਦੇ ਕੇ ਆਏ, ਤਾਂ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੇ ਐਸਐਚਓ ਸਾਹਿਬ ਇੱਥੋਂ ਬਦਲੇ ਉਹਨਾਂ ਤੇ ਵੀ ਐਫਆਈਆਰ ਦਰਜ ਹੋਣੀ ਚਾਹੀਦੀ ਹੈ ਵੀ ਉਹਨਾਂ ਨੇ ਇਲੀਗਲ ਡਿਟੇਨ ਕੀਤਾ ਬੰਦਾ।
ਵੱਡੇ ਸਵਾਲ ਕਿ ਐਸਐਚਓ ਜਿਹੜੇ ਬਦਲੇ ਗਏ ਨੇ ਇੱਥੋਂ, ਉਹਨਾਂ ਤੇ ਵੀ ਐਫਆਈਆਰ ਦਰਜ ਹੋਣੀ ਚਾਹੀਦੀ ਆ ਕਿ ਬਿਨਾਂ ਐਫਆਈਆਰ ਤੋਂ, ਬਿਨਾਂ ਕਿਸੇ ਰਬੜ ਤੋਂ ਉਸ ਨੂੰ ਹਵਾਲਾਤ ਦੇ ਵਿੱਚ ਰੱਖਿਆ ਗਿਆ। ਸਾਡੇ ਨਾਲ ਹੋਰ ਵੀ ਬਜ਼ੁਰਗ ਨੇ, ਕੀ ਕਹਿਣਾ ਜੀ ਤੁਹਾਡਾ ਜੋ ਹਾਲਾਤ ਹੋ ਰਹੇ ਨੇ ਪੰਜਾਬ ਦੇ?
ਬਹੁਤ ਮਾੜੇ ਆ ਪੰਜਾਬ ਦੇ ਹਾਲਾਤ, ਜਿਹਨੂੰ ਮਰਜ਼ੀ ਪੁਲਿਸ ਫੜ ਕੇ ਅੰਦਰ ਦਿੰਦੀ ਹੈਗੀ ਹੈ।
ਕੀ ਕਹਿਣਾ?
ਦੇਖੋ, ਹਾਲਾਤ ਤਾਂ ਕਹਿਣ ਦੇ ਦਿਸਦੇ ਸਭ ਲੋਕਾਂ ਨੂੰ, ਕਹਿਣ ਦੀ ਲੋੜ ਨਹੀਂ ਪੈਂਦੀ। ਔਰ ਬਿਨਾਂ ਵਜ੍ਹਾ ਤੋਂ ਕਿਸੇ ਨੂੰ ਤੰਗ ਕਰਨਾ ਹਰ ਮੁਲਾਜ਼ਮ ਨੂੰ ਇਹ ਸ਼ੋਭਾ ਨਹੀਂ ਦਿੰਦਾ। ਔਰ 20-25 ਬੰਦੇ ਇੱਕ ਬੱਚੇ ਦੇ ਗਲ ਪੈ ਜਾਣ, ਉਹਦੇ ਪੱਲੇ ਬਚਦਾ ਕੀ ਆ? ਜੇ ਉਸ ਮਾਂ ਦਾ ਪੁੱਤ ਉਧਰੋਂ ਮੁੰਡੇ ਮਰ ਜਾਂਦੇ, ਇਹ ਐਸਐਚਓ ਮੁੰਡਾ ਦਵਾ ਦਿੰਦਾ ਸਾਨੂੰ?
ਉਸ ਨੂੰ ਚੱਕ ਕੇ ਅੰਦਰ ਕਰ ਦਿੱਤਾ ਕਹਿੰਦੇ ਕਿ
ਉਦੋਂ ਹੀ ਅੰਦਰ ਕਰ ਦਿੱਤਾ। ਉਹ ਜੇ ਨਾ ਹੀ ਉਧਰ ਰਾਤ ਨੂੰ ਧਰਨਾ ਲਾਉਂਦੇ ਤੇ ਮੁੰਡੇ ਨੇ ਪਰਚਾ ਉਧਰ ਨਹੀਂ ਉਹਨੇ ਕੱਟ ਦੇਣਾ।
ਹਾਂਜੀ, ਕੁਝ ਕਹਿਣਾ ਚਾਹੁੰਦੇ ਤੁਸੀਂ ਵੀ?
ਦੇਖੋ, ਇਹਨਾਂ ਨੂੰ ਬੰਦੇ ਫੜਨੇ ਚਾਹੀਦੇ ਆ ਜਿਹੜੇ ਡਰੱਗ ਪੈਡਲਰਸ ਨੇ, ਜਿਹੜੇ ਫਿਰੌਤੀਆਂ ਮੰਗਦੇ ਨੇ, ਜਿਹੜੇ ਥ੍ਰੈਟ ਕਾਲਸ ਦਿੰਦੇ ਨੇ, ਉਹ ਬੰਦੇ ਫੜਨੇ ਚਾਹੀਦੇ ਆ। ਉਹ ਫੜਨੇ ਚਾਹੀਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਦੇ ਨੇ। ਇੱਥੇ ਪਰਸੋਂ ਲੋਹੀਆਂ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ, ਦੱਸੋ ਕੀ ਹੋਇਆ? ਕੁਝ ਵੀ ਨਹੀਂ। ਇਹ ਉਹ ਨਹੀਂ ਫੜਦੇ, ਇਹ ਉਹ ਫੜਦੇ ਆ ਜਿਹੜੇ ਮਾਤੜ ਬੰਦੇ ਆ। ਸਰਕਾਰ ਕਹਿੰਦੀ ਹੈ ਵੀ ਫਲਾਣਾ ਫੜ ਲਓ, ਇਹ ਅਕਾਲੀ ਦਲ ਨੂੰ ਵੋਟ ਪਾਉਂਦਾ, ਇਹਨੂੰ ਫੜ ਕੇ ਪ੍ਰੈਸ਼ਰ ਪਾ ਕੇ ਗਲਤ ਪਰਚਾ ਦੇ ਕੇ ਸਾਨੂੰ ਜੁਆਇਨ ਕਰਾਓ, ਇਹ ਉਹ ਚੀਜ਼ ਕਰਦੇ ਆ।
ਇਹ ਹੋ ਸਕਦਾ 1 ਲੱਖ ਦੇ ਘੇਰੇ ਦੇ ਵਿੱਚ ਇਸ ਮੁੰਡਿਆਂ ਤੇ ਵੀ ਪਰਚਾ ਹੋਣਾ ਹੋਵੇ, ਜਿਹੜਾ 1 ਲੱਖ ਦਾ ਰੌਲਾ ਪੈਣ ਡਿਆ।
ਬਿਲਕੁਲ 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 ਬਿਲਕੁਲ, ਜੋ ਗੱਲਾਂ ਆ ਰਹੀਆਂ ਵਾ ਉਹ ਸੱਚ ਸਾਬਤ ਇਹ ਥਾਣੇ ਵਾਲੇ ਹੀ ਕਰ ਰਹੇ ਨੇ। ਇਹ ਪੁਲਿਸ ਪ੍ਰਸ਼ਾਸਨ ਉਹਨਾਂ ਗੱਲਾਂ ਨੂੰ ਸੱਚ ਸਾਬਤ ਕਰਨ ਦੀ ਕੋਸ਼ਿਸ਼ ਪੂਰੀ ਕਰ ਰਿਹਾ ਵੀ ਵਾਕਿਆ ਹੀ 1 ਲੱਖ ਵਾਲੀ ਜਿਹੜੀ ਗੱਲ ਆ ਉਹ ਸਹੀ ਹੈ।
ਅੱਜ ਜਿਹੜੇ ਹੈਗੇ ਆ ਇਹ ਮੇਰੇ ਕੋਲ ਗਿੱਦੜ ਪਿੰਡੀ ਦੇ ਅਤੇ ਕੁਛ ਬੰਦੇ ਜਿਹੜੇ ਹੈਗੇ ਆ ਉਹ ਆਏ ਸੀਗੇ ਅਤੇ ਉਹਨਾਂ ਨੇ ਕਿਹਾ ਵੀ ਕਿ ਕੁਛ ਦਿਨ ਪਹਿਲਾਂ ਗਿੱਦੜ ਪਿੰਡੀ ਕੋਈ ਝਗੜਾ ਹੋਇਆ ਦੋ ਤਿੰਨ ਵਿਅਕਤੀਆਂ ਦੇ ਖਿਲਾਫ ਅਤੇ ਮੁਕੱਦਮਾ ਦਰਜ ਜਿਹੜਾ ਉਹ ਹੋਇਆ, ਪਰ ਉਹਦੀ ਤਫਤੀਸ਼ ਜਿਹੜੀ ਆ ਉਹ ਸਹੀ ਢੰਗ ਨਾਲ ਨਹੀਂ ਚੱਲ ਰਹੀ। ਅਤੇ ਮੈਂ ਉਹਨਾਂ ਦੀ ਗੱਲ ਸੁਣੀ ਹੈਗੀ ਆ ਅਤੇ ਉਹਨਾਂ ਨੇ ਵੀ ਮੇਰੇ ਸਾਹਮਣੇ ਮੰਨਿਆ ਕਿ ਮੈਂ ਵੀ ਉਹਨਾਂ ਨੂੰ ਬਿਲਕੁਲ ਇਹ ਕਿਹਾ ਹੈਗਾ ਕਿ ਜੋ ਹੋਊਗਾ ਆਪਾਂ ਔਨ ਮੈਰਿਟ ਹੀ ਗੱਲ ਕਰਾਂਗੇ, ਸਾਰੇ ਨਾਲ ਇਨਸਾਫ ਦਾ ਜਿਹੜਾ ਉਹ ਕੀਤਾ ਜਾਊਗਾ।
ਕੈਮਰਾਮੈਨ ਆਦ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.